ਹੁਣ ਵੇਖੋ, ਕਈ ਬੰਦੇ ਜਿਹੜੇ ਮਰ ਜਾਂਦੇ ਨੇ, ਮਰ ਕੇ ਵੀ ਉਹ ਸਾਨੂੰ ਯਾਦ ਨਹੀਂ ਆਉਂਦੇ। ਮਰ ਕੇ ਤਾਂ ਬੰਦਾ ਹਰੇਕ ਨੂੰ ਯਾਦ ਆਉਂਦਾ ਆ ਸਾਨੂੰ, ਕੋਈ ਸਾਲ, ਕੋਈ 2 ਸਾਲ, ਕੋਈ 4 ਸਾਲ। ਪਰ ਕੈਸੀਆਂ ਬੰਦਗੀਆਂ ਰੱਬ ਦੇ ਪਿਆਰੇ ਸਤਪੁਰਸ਼ ਕਰ ਗਏ, ਕੈਸੀ ਬੰਦਗੀ। ਤੁਹਾਡੇ ਨੇੜੇ ਰਾਜਾ ਸਾਹਿਬ ਦਾ ਮਜ਼ਾਰਾ ਪੈਂਦਾ ਹੈ, ਰਾਜਾ ਸਾਹਿਬ ਕੈਸੀ ਬੰਦਗੀ ਕਰ ਗਏ। ਧੰਨ ਬਾਬਾ ਇੰਦਰ ਸਿੰਘ ਜੀ, ਉਹ ਕੈਸੀਆਂ ਬੰਦਗੀਆਂ ਕਰ ਗਏ। ਅੱਜ 60-60 ਸਾਲ ਬਾਅਦ ਵੀ ਤੁਸੀਂ ਰਾਤਾਂ ਨੂੰ ਉਹਨਾਂ ਦੀ ਯਾਦ ਵਿੱਚ ਜੁੜ ਕੇ ਬੈਠੇ ਹੋ। ਇੱਥੋਂ ਕੀ ਸਿੱਧ ਹੁੰਦਾ ਹੈ? ਉਹ ਦੁਨੀਆ ਮਰਦੀ ਏ, ਮਰਦੇ ਤਾਂ ਦੁਨੀਆ ਦੇ ਲੋਕ ਨੇ, ਮਰਦੀ ਤਾਂ ਦੁਨੀਆ ਹੁੰਦੀ, ਸੰਸਾਰ ਮਰਦਾ ਹੈ, ਰੱਬ ਦੇ ਪਿਆਰੇ ਕਾਹਨੂੰ ਮਰਦੇ ਨੇ? ਆ ਇੱਥੇ ਅੱਗੇ ਥੋੜਾ ਜਿਹਾ ਹੋ ਕੇ ਬਹਿ ਜਾਓ, ਇੱਥੋਂ ਅੱਗੇ ਨਾ ਆਉਣ ਦਿਓ ਕਿਸੇ, ਥੋੜਾ ਜਿਹਾ ਅੱਗੇ ਨੂੰ ਹੋ ਕੇ ਬਹਿ ਜਾਓ। ਪਿੱਛੋਂ ਵੀ ਸੇਵਾਦਾਰ ਥੋੜੇ ਜਿਹੇ ਆ, ਜਗ੍ਹਾ ਘੱਟ ਏ, ਸੰਗਤ ਵੱਧ ਗਈ, ਇਸ ਕਰਕੇ ਤੁਸੀਂ ਐਡਜਸਟਮੈਂਟ ਕਰੋ ਜਿੱਦਾਂ ਵੀ ਹੁੰਦੀ। ਇੱਥੋਂ ਨਾ ਕੋਈ ਅੱਗੇ ਕੋਈ, ਜਦੋਂ ਐਂ ਲੰਘਦਾ ਨਾ ਫਿਰ ਧਿਆਨ ਭਟਕਦਾ ਸਾਰਿਆਂ ਦਾ। ਤੇ ਜਿਹੜੇ ਅੱਗੇ ਬੈਠੇ, ਜਿਹਨੇ ਜਾਣਾ ਹੈ, ਮੈਂ ਧਾਰਨਾ ਪੜ੍ਹਨੀ, ਪਹਿਲਾਂ ਹੀ ਉੱਠ ਕੇ ਲੰਘ ਜਾਓ। ਵਿੱਚ ਵਿਚਾਲੇ ਕੋਈ ਉੱਠਦਾ ਫਿਰ ਆਨੰਦ ਨਹੀਂ ਬਣਦਾ। ਕਿਉਂਕਿ ਮੈਂ ਹਮੇਸ਼ਾ ਬੇਨਤੀ ਕਰਦਾ ਹੁੰਦਾ, ਕਈ ਵਾਰ ਸਾਨੂੰ ਪਿਆਸ ਲੱਗੇ ਉਹ ਸੰਗਤ ਵਿੱਚ ਆ ਕੇ ਹੀ ਲੱਗਦੀ ਹੈ। ਫੋਨ ਵੀ ਸਾਡੇ ਜ਼ਿਆਦਾ ਸੰਗਤ ਵਿੱਚ ਹੀ ਵੱਜਦੇ ਨੇ। ਉੱਦਾਂ ਸਾਰੀ ਸਾਰੀ ਦਿਹਾੜੀ ਅਸੀਂ ਪਾਣੀ ਨਹੀਂ ਪੀਂਦੇ, ਇੱਥੇ ਆ ਕੇ ਸਾਨੂੰ ਜ਼ਿਆਦਾ ਪਿਆਸ ਲੱਗਦੀ। ਬਹਾਨਾਬਾਜ਼ੀ ਹੁੰਦੀ ਨਾ, ਚਲੇ ਜਾਈਏ ਫੇਰ ਆ ਜਾਈਏ, ਫੇਰ ਚਲੇ ਜਾਈਏ। ਇਹ ਰੌਣਕ ਮੇਲਾ ਨਹੀਂ, ਕੁਝ ਘੜੀਆਂ ਨੇ ਸਾਡੇ ਕੋਲ ਮਹਾਪੁਰਸ਼ਾਂ ਦੇ ਪਿਆਰ ਵਿੱਚ। ਦੁਨੀਆ ਮਰਦੀ ਏ, ਸੰਤ ਨਹੀਂ ਮਰਦੇ, ਸੰਤ ਨਹੀਂ ਮਰਦੇ। ਦੁਨੀਆ ਮਰਦੀ ਏ, ਸੰਤ ਨਹੀਂ ਮਰਦੇ, ਸੰਤ ਨਹੀਂ ਮਰਦੇ।
ਦੁਨੀਆ ਮਰਦੀ ਏ, ਸੰਤ ਨਹੀਂ ਮਰਦੇ, ਸੰਤ ਨਹੀਂ ਮਰਦੇ। ਦੁਨੀਆ ਮਰਦੀ ਏ, ਸੰਤ ਨਹੀਂ ਮਰਦੇ, ਸੰਤ ਨਹੀਂ ਮਰਦੇ।
ਉਹ ਦੁਨੀਆ ਮਰਦੀ ਏ,
ਸੰਤ ਨਹੀਂ ਮਰਦੇ, ਸੰਤ ਨਹੀਂ ਮਰਦੇ।
ਹਾਂ।
ਦੁਨੀਆ ਮਰਦੀ ਏ, ਸੰਤ ਨਹੀਂ ਮਰਦੇ, ਸੰਤ ਨਹੀਂ।
ਬੋਲੋ ਸੰਗਤਾਂ, ਦੁਨੀਆ ਮਰਦੀ, ਸੰਤ ਨਹੀਂ। ਵਾਹ ਵਾਹ ਬਈ, ਦੁਨੀਆ ਮਰਦੀ ਏ, ਸੰਤ ਨਹੀਂ ਮਰਦੇ, ਸੰਤ ਨਹੀਂ ਮਰਦੇ, ਸੰਤ ਨਹੀਂ ਮਰਦੇ, ਸੰਤ ਨਹੀਂ ਮਰਦੇ।
ਸੰਤ ਨਹੀਂ ਮਰਦੇ, ਸੰਤ ਨਹੀਂ ਮਰਦੇ, ਸੰਤ ਨਹੀਂ ਮਰਦੇ, ਸੰਤ ਨਹੀਂ ਮਰਦੇ।
ਸੰਤ ਨਹੀਂ ਮਰਦੇ, ਸੰਤ ਨਹੀਂ
ਮਰਦੇ, ਸੰਤ ਨਹੀਂ ਮਰਦੇ।
ਓ ਬਈ ਦੁਨੀਆ ਮਰਦੀ ਏ, ਦੁਨੀਆ ਮਰਦੀ ਏ, ਸੰਤ ਨਹੀਂ ਮਰਦੇ, ਸੰਤ ਨਹੀਂ ਮਰਦੇ।
ਦੁਨੀਆ ਮਰਦੀ ਐ, ਸੰਤ ਨਹੀਂ ਮਰਦੇ, ਸੰਤ ਨਹੀਂ ਮਰਦੇ।
ਉਹ ਦੁਨੀਆ ਮਰਦੀ ਏ, ਸੰਤ ਨਹੀਂ ਮਰਦੇ, ਸੰਤ ਨਹੀਂ ਮਰਦੇ। ਦੁਨੀਆ ਮਰਦੀ ਏ, ਸੰਤ ਨਹੀਂ ਮਰਦੇ, ਸੰਤ ਨਹੀਂ ਮਰਦੇ।
ਉਹ ਰੱਬ ਦੇ ਪਿਆਰੇ ਨਹੀਂ ਮਰਦੇ, ਨਾਮ ਜਪਣ ਵਾਲੇ ਨਹੀਂ ਮਰਦੇ, ਬੰਦਗੀ ਕਰਨ ਵਾਲੇ ਨਹੀਂ ਮਰਦੇ। ਸਾਧ ਸੰਗਤ ਜੀ, ਜਿਹੜੇ ਨਾਮ ਜਪਦੇ, ਭਗਤੀ ਕਰਦੇ, ਜਿਨ੍ਹਾਂ ਨੂੰ ਅੰਮ੍ਰਿਤ ਰਸ ਆਉਣ ਲੱਗ ਗਿਆ, ਜਿਹੜੇ ਭਗਤੀ ਵਿੱਚ ਬਹਿੰਦੇ ਨੇ, ਜਿਨ੍ਹਾਂ ਨੂੰ ਅੰਮ੍ਰਿਤ ਦੇ ਝਰਨੇ ਫੁੱਟ ਪਏ, ਅੰਮ੍ਰਿਤ ਪੀਣ ਵਾਲੇ ਫਿਰ ਅਮਰ ਹੋ ਜਿਆ ਕਰਦੇ ਨੇ, ਉਹ ਨਹੀਂ ਮਰਦੇ ਕਦੇ ਵੀ। ਤੇ ਸਾਧ ਸੰਗਤ ਜੀ, ਉਹਨਾਂ ਦੀ ਬੰਦਗੀ ਦਾ ਪ੍ਰਤਾਪ ਹੈ, ਉਹਨਾਂ ਦੇ ਸਿਮਰਨ ਦਾ ਪ੍ਰਤਾਪ ਹੈ, ਤੁਸੀਂ ਸਾਰੇ ਜੁੜ ਕੇ ਬੈਠੇ। ਮੈਂ ਤਾਂ ਹਮੇਸ਼ਾ ਕਹਿੰਦਾ ਹੁੰਨਾ, ਮਹਾਪੁਰਸ਼ ਜ਼ਿੰਦਗੀ ਵਿੱਚ ਆਪਣੀ ਜ਼ਿੰਦਗੀ 'ਚ, ਆਪਣੇ ਜੀਵਨ 'ਚ ਐਸੀ ਘਾਲਣਾ ਘਾਲ ਜਾਂਦਾ ਹੈ, ਸਦੀਆਂ ਤੱਕ ਉਹਨਾਂ ਮਹਾਪੁਰਸ਼ਾਂ ਦਾ ਜੀਵਨ ਪੜ੍ਹ ਕੇ, ਸਾਧ ਸੰਗਤ ਜੀ, ਉਹਨਾਂ ਮਹਾਪੁਰਸ਼ਾਂ ਦੇ ਜੀਵਨ ਵੱਲ ਵੇਖ ਕੇ ਸਾਡੇ ਵਰਗੇ ਲੋਕ, ਸਾਡੇ ਵਰਗੇ ਲੋਕਾਂ ਵਾਸਤੇ ਉਹਨਾਂ ਦਾ ਜੀਵਨ ਚਾਨਣ ਮੁਨਾਰਾ ਬਣਦਾ। ਕਿਵੇਂ ਸਾਧ ਸੰਗਤ ਜੀ? ਜਦੋਂ ਅਸੀਂ ਬੋਲਦੇ ਆਂ, ਜਦੋਂ ਸਾਡੇ ਮੂੰਹ ਚੋਂ ਬੋਲ ਨਿਕਲਦੇ ਨੇ, ਸਾਡੇ ਮੂੰਹ ਚੋਂ ਗੱਲਾਂ ਨਿਕਲਦੀਆਂ ਹਲਕੀਆਂ, ਪਰ ਰੱਬ ਦਾ ਪਿਆਰਾ ਮਹਾਪੁਰਸ਼ ਜਦੋਂ ਬੋਲਦਾ ਹੈ, ਰੱਬ ਦਾ ਪਿਆਰਾ ਮਹਾਪੁਰਸ਼ ਜਦੋਂ ਬੋਲ ਮੁਖ ਚੋਂ ਕੁਝ ਵੀ ਬੋਲ ਉਚਾਰਦਾ ਹੈ, ਉਹਦੇ ਬੋਲ ਕਿਵੇਂ ਸਿੱਧ ਹੁੰਦੇ ਨੇ? ਬੋਲ ਵਿੱਚ ਵਜਨ ਹੁੰਦਾ ਹੈ, ਉਹਨਾਂ ਦੇ ਬੋਲਾਂ ਵਿੱਚ ਬੰਦਗੀ ਹੁੰਦੀ, ਉਹਨਾਂ ਦੇ ਬੋਲਾਂ ਵਿੱਚ ਕਸ਼ਿਸ਼ ਹੁੰਦੀ। ਸਾਧ ਸੰਗਤ, ਇਹ ਸੱਚ ਹੈ, ਜਿਹੜਾ ਮਹਾਪੁਰਸ਼ ਬਚਨ ਕਰ ਗਏ, ਜੋ ਮਹਾਪੁਰਸ਼ ਬੋਲ ਦੇਵੇ, ਹੋਵੇ ਬੰਦਗੀ ਵਾਲਾ, ਹੋਵੇ ਭਗਤੀ ਵਾਲਾ, ਭਾਵੇਂ 50 ਸਾਲ ਲੰਘ ਜਾਣ, ਭਾਵੇਂ 100 ਸਾਲ ਲੰਘ ਜੇ, ਭਾਵੇਂ ਕਈ ਅਸਥਾਨ ਪੰਜਾਬ ਦੀ ਧਰਤੀ ਤੇ, ਹਿੰਦੁਸਤਾਨ ਦੀ ਧਰਤੀ ਤੇ ਐਸੇ ਨੇ, ਮਹਾਪੁਰਸ਼ਾਂ ਨੂੰ ਗਿਆਂ ਨੂੰ ਵੀ 150-150 ਸਾਲ ਹੋ ਗਿਆ, ਪਰ ਜਿਹੜੇ ਬਚਨ ਕਰ ਗਏ ਉਦਾਂ ਹੀ ਕੰਮ ਕਰ ਰਹੇ ਨੇ ਅੱਜ ਵੀ। ਕੰਮ ਕਰਨ ਵੀ ਕਿਉਂ ਨਾ? ਪੜ੍ਹੀ ਸੀ ਨਾ ਧਾਰਨਾ, ਬੋਲਿਓ ਸਾਰੇ ਪਿਆਰ ਨਾਲ। ਪੱਥਰਾਂ ਤੇ ਹੋਣ ਲਕੀਰਾਂ, ਪੱਥਰਾਂ ਤੇ ਹੋਣ ਲਕੀਰਾਂ,
ਪੱਥਰਾਂ ਤੇ ਹੋਣ ਲਕੀਰਾਂ, ਪੱਥਰਾਂ ਤੇ ਹੋਣ ਲਕੀਰਾਂ,
ਪੱਥਰਾਂ ਤੇ ਹੋਣ ਲਕੀਰਾਂ,
ਪੱਥਰਾਂ ਤੇ ਹੋਣ
ਪੱਥਰਾਂ ਤੇ ਹੋਣ ਲਕੀਰਾਂ, ਬੋਲੇ ਬੋਲ ਫਕੀਰਾਂ ਦੇ। ਪੱਥਰਾਂ ਤੇ ਹੋਣ ਲਕੀਰਾਂ, ਬੋਲੇ ਬੋਲ ਫਕੀਰਾਂ ਦੇ।
ਪੱਥਰਾਂ ਤੇ ਹੋਣ ਲਕੀਰਾਂ,
ਬੋਲੇ ਬੋਲ ਫਕੀਰਾਂ ਦੇ। ਉਹ ਪੱਥਰਾਂ ਤੇ ਹੋਣ
ਲਕੀਰਾਂ, ਬੋਲੇ ਬੋਲ ਫਕੀਰਾਂ ਦੇ।
ਜਿਨ੍ਹਾਂ ਨੇ ਆਪਣਾ ਆਪ ਵੇਚਤਾ, ਜਿਹੜੇ ਕੁਰਬਾਨ ਹੋ ਗਏ, ਉਹਨਾਂ ਦੇ ਬੋਲ ਸਿੱਧ ਹੁੰਦੇ। ਮੀਰੀ ਪੀਰੀ ਦੇ ਮਾਲਕ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਮਹਾਰਾਜ ਸਜੇ ਹੋਏ ਨੇ। ਇੱਕ ਨਾ ਬੰਦਗੀ ਕਰਨ ਵਾਲਾ, ਭਗਤੀ ਕਰਨ ਵਾਲਾ, ਨਾਮ ਜਪਣ ਵਾਲਾ, ਉਹ ਗੁਰਸਿੱਖ ਸੀ ਜਿਹੜਾ, ਧਿਆਨ ਦਿਓ ਬਈ, ਨਾਮ ਜਪਣ ਵਾਲਾ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸਜੇ ਹੋਏ ਨੇ। ਮਹਾਰਾਜ ਦੇ ਘਰ ਨਾਲ ਇੱਕ ਪਿਆਰ ਪਾਉਣ ਵਾਲਾ, ਪ੍ਰੀਤ ਰੱਖਣ ਵਾਲਾ ਇੱਕ ਸਿੱਖ ਨਾ ਮਹਾਰਾਜ ਸਾਹਿਬ ਨੂੰ ਮੱਥਾ ਟੇਕਣ ਚੱਲਿਆ, ਸਿਜਦਾ ਕਰਨ ਚੱਲਿਆ, ਮੱਥਾ ਟੇਕ ਕੇ ਆਵਾਂਗਾ। ਉਹਨੇ ਕੀ ਕੀਤਾ? ਉਹਨੇ ਨਾ ਮਹਾਰਾਜ ਨੂੰ ਮੱਥਾ ਟੇਕਣ ਦੀ ਵਿਉਂਤ ਬਣਾਈ। ਮੀਰੀ ਪੀਰੀ ਦੇ ਮਾਲਕ ਨੂੰ ਸਿਜਦਾ ਮੈਂ ਕਰਨਾ ਜਾ ਕੇ। ਆਪਣੇ ਘਰ ਤੋਂ ਇਸ਼ਨਾਨ ਪਾਨ ਕੀਤਾ, ਡੱਬਾ ਲਿਆ, ਵਸਤੂ ਲਈ। ਕੋਈ ਮਹਾਰਾਜ ਨੂੰ ਫੁੱਲ ਭੇਟਾ ਕਰਦਾ ਹੈ, ਕੋਈ ਮਹਾਰਾਜ ਨੂੰ ਜ਼ਮੀਨਾਂ ਭੇਟਾ ਕਰਦਾ ਹੈ, ਕੋਈ ਮਹਾਰਾਜ ਨੂੰ ਮਿੱਠਾ ਭੇਟਾ ਕਰਦਾ ਹੈ, ਕੋਈ ਮਹਾਰਾਜ ਨੂੰ ਮਾਇਆ ਭੇਟਾ ਕਰਦਾ ਹੈ। ਇਹ ਗੁਰਸਿੱਖ ਆਪਣੇ ਘਰ ਤੋਂ ਚੱਲਿਆ ਹੈ, ਜਾਂਦਾ ਜਾਂਦਾ ਕਹਿੰਦਾ ਮੈਂ ਵੀ ਕੋਈ ਨਾ ਕੋਈ ਭੇਟਾ ਲੈ ਜਾਂ। ਜਦੋਂ ਐ ਤੁਰਿਆ ਜਾਂਦਾ ਹੈ ਨਾ, ਇਹਦੇ ਹੱਥ ਵਿੱਚ ਇਹਦੇ ਡੱਬਾ। ਮਹਾਰਾਜ ਦੇ ਸਿੰਘਾਸਣ ਤੋਂ ਪਹਿਲਾਂ ਰਸਤੇ 'ਚ, ਰਸਤੇ ਦੇ ਵਿਚਾਲੇ, ਮਹਾਰਾਜ ਦੇ ਰਸਤੇ ਦੇ ਵਿਚਾਲੇ ਇੱਕ ਗੁਰਸਿੱਖ ਬੈਠਾ ਜਿਹਦਾ ਨਾਮ ਇਤਿਹਾਸ ਵਿੱਚ ਭਾਈ ਕੱਟੂ ਜੀ ਆਉਂਦਾ। ਭਾਈ ਕੱਟੂ ਉਹ ਰਸਤੇ 'ਚ ਬੈਠਾ ਹੈ। ਉਹ ਨਾ ਬੋਰੀ ਵਿਛਾਈ ਆਏ, ਉਹਨੇ ਬੋਰੀ ਵਿਛਾ ਕੇ ਬੈਠਾ ਤੇ ਸਾਦੇ ਜਿਹੇ ਉਹਦੇ ਕੱਪੜੇ, ਸਾਦਾ ਜਿਹਾ ਉਹਨੇ ਦਸਤਾਰ ਬੰਨੀ, ਪਰਨਾ ਬੰਨਿਆ, ਐਂ ਬੈਠਾ ਤੇ ਬੜੀ ਬੰਦਗੀ ਵਾਲਾ ਗੁਰਸਿੱਖ, ਬਹੁਤ ਭਗਤੀ ਵਾਲਾ। ਹੁਣ ਉਹ ਗੁਰਸਿੱਖ ਜਿਹੜਾ ਜਾਂਦਾ ਮਹਾਰਾਜ ਦੇ ਦਰਸ਼ਨ ਕਰਨ, ਤੁਰਿਆ ਜਾਂਦਾ ਤੇ ਜਾਂਦਾ ਜਾਂਦਾ ਜਦੋਂ ਉਹਦੇ ਕੋਲ ਦੀ ਲੰਘਣ ਲੱਗਿਆ, ਭਾਈ ਕੱਟੂ ਨੇ ਆਵਾਜ਼ ਮਾਰ ਲਈ, ਕਹਿੰਦੇ ਗੁਰਸਿੱਖਾ ਕਿੱਥੇ ਚੱਲਿਆ, ਕਿੱਥੇ ਚੱਲਿਆ ਤੂੰ? ਕਹਿੰਦਾ ਮੈਂ ਮਹਾਰਾਜ ਦੇ ਦਰਸ਼ਨ ਕਰਨ, ਮੈਂ ਮਹਾਰਾਜ ਦੇ ਸਿਜਦਾ ਕਰਨ ਚੱਲਿਆ, ਮਹਾਰਾਜ ਸਾਹਿਬ ਨੂੰ ਮੱਥਾ ਟੇਕਣ ਚੱਲਿਆ। ਅੱਛਾ, ਉਹ ਗੱਲ ਸੁਣ, ਤੇਰੇ ਹੱਥ 'ਚ ਕੀ ਹੈ?
ਭਾਈ ਕੱਟੂ ਪੁੱਛਦਾ, ਮਹਾਰਾਜ ਨੂੰ ਸਿਜਦਾ ਕਰਨ ਚੱਲਿਆ ਏਂ, ਤੇਰੇ ਹੱਥ 'ਚ? ਕਹਿੰਦਾ, ਡੱਬਾ ਜੀ, ਮੈਂ ਡੱਬਾ ਲੈ ਕੇ ਚੱਲਿਆ। ਇਹਦੇ 'ਚ ਕੀ ਵਸਤੂ ਭਾਈ? ਭਾਈ ਕੱਟੂ ਪੁੱਛਦਾ ਹੈ, ਇਸ ਡੱਬੇ ਵਿੱਚ ਕਿਹੜੀ ਵਸਤੂ, ਕੀ ਲੈ ਕੇ ਚੱਲੇ ਆ ਮਹਾਰਾਜ ਵਾਸਤੇ? ਉਹ ਗੁਰਸਿੱਖ ਕਹਿੰਦਾ ਹੈ, ਮੈਂ ਅੰਮ੍ਰਿਤ ਵੇਲੇ ਉੱਠਿਆ, ਮੈਂ ਬੜੀ ਭਾਵਨਾ ਨਾਲ, ਬੜੀ ਸ਼ਰਧਾ ਨਾਲ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਵਾਸਤੇ ਸ਼ਹਿਦ ਚੋ ਕੇ ਲੈ ਕੇ ਚੱਲਿਆ। ਸ਼ਹਿਦ ਆਪਦੇ ਹੱਥੀਂ ਚੋਇਆ, ਸੁੱਚੇ ਭਾਂਡੇ 'ਚ ਪਾਇਆ। ਮਹਾਰਾਜ ਸਾਹਿਬ ਛਕਣਗੇ, ਖੁਸ਼ ਹੋਣਗੇ, ਮਹਾਰਾਜ ਨੂੰ ਭੇਟਾ ਕਰਾਂਗਾ ਜਾ ਕੇ। ਭਾਈ ਕੱਟੂ ਕਹਿੰਦਾ, ਅੱਛਾ, ਤੂੰ ਸ਼ਹਿਦ ਲੈ ਕੇ ਚੱਲਿਆ? ਕਹਿੰਦਾ, ਹਾਂ। ਮਹਾਰਾਜ ਵਾਸਤੇ? ਕਹਿੰਦਾ, ਹਾਂ। ਭਾਈ ਕੱਟੂ ਕਹਿੰਦਾ ਹੈ, ਕਹਿੰਦਾ, ਸ਼ਹਿਦ ਸੁਣ ਕੇ ਤੇਰੇ ਮੂੰਹ ਚੋਂ ਮੇਰਾ ਵੀ ਦਿਲ ਕਰਦਾ ਖਾਣ ਨੂੰ, ਥੋੜਾ ਜਿਹਾ ਸ਼ਹਿਦ ਦੇ ਦੇ। ਐਂ ਕਹਿੰਦਾ, ਮੈਨੂੰ ਥੋੜਾ ਜਿਹਾ ਸ਼ਹਿਦ ਦੇ ਦੇ। ਉਹ ਕਹਿੰਦਾ, ਤੈਨੂੰ ਸ਼ਹਿਦ? ਕਹਿੰਦਾ, ਹਾਂ। ਭਾਈ ਕੱਟੂ ਕਹਿੰਦਾ, ਥੋੜਾ ਜਿਹਾ ਸ਼ਹਿਦ ਦੇ ਦੇ, ਮੇਰੀ ਤ੍ਰਿਸ਼ਨਾ ਬੁੱਝ ਜਾਏਗੀ, ਮੈਨੂੰ ਭੁੱਖ ਲੱਗੀ, ਮੇਰਾ ਮਨ ਕਰਦਾ ਸ਼ਹਿਦ ਛਕਣ ਨੂੰ, ਤੂੰ ਦੱਸਿਆ। ਗੁਰਸਿੱਖ ਪਤਾ ਕੀ ਕਹਿੰਦਾ? ਕਹਿੰਦਾ, ਪਹਿਲਾਂ ਮਹਾਰਾਜ ਭੋਗ ਲਾਉਣਗੇ, ਫੇਰ ਦਿਆਂਗਾ। ਇਹ ਸ਼ਹਿਦ ਤੇਰੇ ਵਰਗੇ ਵਾਸਤੇ ਥੋੜੀ, ਇਹ ਤਾਂ ਮਹਾਰਾਜ ਛਕਣਗੇ, ਮਹਾਰਾਜ ਦੇ ਛਕਣ ਵਾਸਤੇ ਲਿਆਂਦੀ। ਭਾਈ ਕੱਟੂ ਕਹਿੰਦਾ, ਗੱਲ ਸੁਣ, ਮਹਾਰਾਜ ਨੇ ਤਾਂ ਛਕ ਹੀ ਲੈਣੀ ਏ। ਉਹ ਗੱਲ ਸੁਣ, ਤੂੰ ਮੈਨੂੰ ਦੇ ਥੋੜੀ ਜਿਹੀ, ਇੰਨੀ ਕੁ ਮੇਰੀ ਤਲੀ ਤੇ ਧਰ ਦੇ, ਬਾਅਦ ਚ ਮਹਾਰਾਜ ਨੂੰ ਛਕਾ ਦੀਂ। ਗੁਰਸਿੱਖ ਪਤਾ ਕੀ ਬੋਲਦਾ? ਕਹਿੰਦਾ, ਕੱਟੂਆ, ਕਹਿੰਦਾ, ਤੂੰ ਮਹਾਰਾਜ ਤੋਂ ਵੀ ਵੱਡਾ ਹੋ ਗਿਆ। ਜਿਹੜੀ ਸ਼ਹਿਦ ਪਹਿਲਾਂ ਤੂੰ ਖਾਏਗਾ, ਉਹ ਮਹਾਰਾਜ ਬਾਅਦ ਚ ਮਹਾਰਾਜ ਛਕਣਗੇ, ਇਹ ਕਿਵੇਂ ਹੋ ਸਕਦਾ? ਕਹਿੰਦਾ, ਤਾਂ ਕੀ? ਮਹਾਰਾਜ ਨੂੰ ਬਾਅਦ ਛਕਾ ਦੀਂ, ਪਹਿਲਾਂ ਮੈਨੂੰ ਲੋੜ। ਕਹਿੰਦਾ, ਗੱਲ ਸੁਣ, ਮੈਂ ਨਹੀਂ ਸ਼ਹਿਦ ਦੇਣੀ। ਕਿਉਂ ਬਈ? ਮੈਂ ਨਹੀਂ ਦੇਣੀ ਸ਼ਹਿਦ। ਪਹਿਲਾਂ ਮਹਾਰਾਜ ਛਕਣਗੇ, ਭੋਗ ਲਾਉਣਗੇ, ਫੇਰ ਤੈਨੂੰ ਦਿਆਂਗਾ ਆ ਕੇ ਜੇ ਬਚ ਗਈ। ਭਾਈ ਕੱਟੂ ਤਰਲੇ ਲਈ ਜਾਂਦਾ, ਕਹਿੰਦਾ, ਥੋੜੀ ਜਿਹੀ ਮੇਰੀ ਤਲੀ ਤੇ ਧਰ ਦੇ, ਥੋੜੀ ਜਿਹੀ। ਸਾਧ ਸੰਗਤ, ਉਹ ਕਹਿੰਦਾ ਹੈ ਕਿ ਨਾ, ਮੈਂ ਸ਼ਹਿਦ ਨਹੀਂ ਦੇਣੀ। ਭਾਈ ਕੱਟੂ ਪਤਾ ਕੀ ਕਹਿੰਦਾ? ਕਹਿੰਦਾ, ਗੱਲ ਸੁਣ, ਤੈਨੂੰ ਗੁਰੂ ਸਾਹਿਬ, ਤੂੰ ਸ਼ਹਿਦ ਦਾ ਲੈ ਕੇ ਚੱਲਿਆ ਹੈ। ਕਹਿੰਦਾ, ਤੈਨੂੰ ਗੁਰੂ ਸਾਹਿਬ ਕੀ ਦੇਣਗੇ? ਤੂੰ ਸ਼ਹਿਦ ਛਕਾਏਗਾ ਮਹਾਰਾਜ ਨੂੰ, ਤੈਨੂੰ ਮਹਾਰਾਜ ਕੀ ਦੇਣਗੇ? ਕਹਿੰਦਾ, ਮਹਾਰਾਜ ਦਾ ਕੀ ਪਤਾ ਵੀ ਮੇਰੀ ਸ਼ਹਿਦ ਛਕਣ, ਖੁਸ਼ ਹੋ ਜਾਣ, ਕੀ ਪਤਾ ਕਿਹੜਾ ਬਚਨ ਦੇ ਦੇਣ, ਕਿਹੜਾ ਵਰ ਦੇ ਦੇਣ, ਕੀ ਪਤਾ ਮਹਾਰਾਜ ਕਿਹੜੇ ਖਜ਼ਾਨੇ ਮੇਰੇ ਭਰ ਦੇਣ, ਕੀ ਪਤਾ ਕਿਹੜਾ ਵਰ ਦੇ ਦੇਣ। ਜਦੋਂ ਇੰਨੀ ਗੱਲ ਕਹੀ ਨਾ, ਭਾਈ ਕੱਟੂ ਕਹਿੰਦਾ ਹੈ, ਸਾਧ ਸੰਗਤ ਜੀ, ਭਾਈ ਕੱਟੂ ਕਹਿੰਦਾ, ਗੁਰਸਿੱਖਾ, ਤੂੰ ਕਹਿੰਦਾ ਮੈਂ ਮਹਾਰਾਜ ਨੂੰ ਸ਼ਹਿਦ ਛਕਾਵਾਂਗਾ, ਤੇਰੇ ਹੱਥ ਦੀ ਤਲੀ ਤੇ ਮਹਾਰਾਜ ਜਦੋਂ ਸ਼ਹਿਦ ਛਕਣਗੇ, ਤੈਨੂੰ ਵਰ ਦੇ ਦੇਣਗੇ, ਤੈਨੂੰ ਖਜ਼ਾਨਾ ਦੇ ਦੇਣਗੇ, ਤੈਨੂੰ ਖੁਸ਼ੀਆਂ ਭਰੇ ਬਚਨ ਕਰ ਦੇਣਗੇ। ਕਹਿੰਦਾ ਤੂੰ ਮਹਾਰਾਜ ਕੋਲ ਜਾ ਕੇ ਵੀ ਤਾਂ ਮੰਗਣਾ ਹੈ, ਮੈਨੂੰ ਥੋੜੀ ਜਿਹੀ ਸ਼ਹਿਦ ਦੇ ਦੇ, ਮੈਨੂੰ ਦੱਸ ਤੈਨੂੰ ਜੋ ਚਾਹੀਦਾ ਮੈਂ ਦੇ ਦਿੰਦਾ, ਉੱਥੇ ਜਾਣ ਦੀ ਲੋੜ ਨਹੀਂ, ਮੈਨੂੰ ਦੱਸ ਤੂੰ ਜੋ ਮੰਗਣਾ ਮੇਰੇ ਤੋਂ ਮੰਗ, ਤੈਨੂੰ ਘਰ ਚਾਹੀਦਾ, ਜ਼ਮੀਨ ਚਾਹੀਦੀ, ਮਾਇਆ ਚਾਹੀਦੀ, ਬੋਲ ਕੀ ਦਿਆਂ, ਇੰਨੀ ਕੁ ਸ਼ਹਿਦ ਦੇ ਦੇ ਮੈਨੂੰ। ਉਹ ਗੁਰਸਿੱਖ ਪਤਾ ਕੀ ਕਹਿੰਦਾ? ਕਹਿੰਦਾ ਕਟੂਆ, ਕਹਿੰਦਾ ਤੂੰ ਮਹਾਰਾਜ ਤੋਂ ਵੀ ਵੱਡਾ ਹੋ ਗਿਆ। ਕਹਿੰਦਾ ਮੇਰੀ ਗੱਲ ਸੁਣ, ਇੱਕ ਸ਼ਹਿਦ ਦੇ ਬਦਲੇ ਤੂੰ ਕਹਿੰਦਾ ਮੇਰੇ ਤੋਂ ਮੰਗ ਜੋ ਚਾਹੀਦਾ ਹੈ। ਉਹ ਕਹਿੰਦਾ ਕਮਲਿਆ, ਜਿਹੜਾ ਆਪ ਮਹਾਰਾਜ ਦੇ ਰਸਤੇ ਦੇ ਵਿਚਾਲੇ ਬਹਿ ਕੇ ਮੇਰੇ ਤੋਂ ਸ਼ਹਿਦ ਮੰਗਦਾ ਹੈ, ਤੂੰ ਮੈਨੂੰ ਕੀ ਦੇ ਸਕਦਾ? ਤੇਰੇ ਕੋਲ ਕਿਹੜੀ ਸਮਰੱਥਾ ਹੈ? ਤੂੰ ਮੈਨੂੰ ਕੀ ਦੇਂਗਾ? ਤੂੰ ਤਾਂ ਆਪ ਇੱਥੇ ਰਸਤੇ 'ਚ ਵਿਚਾਲੇ ਬਹਿ ਕੇ ਮੇਰੇ ਤੋਂ ਸ਼ਹਿਦ ਮੰਗਦਾ ਹੈ, ਤੇ ਮੰਗਣ ਵਾਲੇ ਕਦੇ ਕੁਝ ਦੇ ਥੋੜਾ ਸਕਦੇ ਨੇ। ਭਾਈ ਕੱਟੂ ਕਹਿੰਦਾ ਮੰਗ ਤਾਂ ਸਹੀ। ਕਹਿੰਦਾ ਫਾਟੇ ਤੇਰੇ ਕੱਪੜੇ, ਸਾਦਾ ਤੇਰਾ ਲਿਬਾਸ, ਤੂੰ ਮੈਨੂੰ ਦੇਂਗਾ? ਕੀ ਮੰਗਾ? ਤੂੰ ਮੈਨੂੰ ਕੀ ਦੇ ਦੇਂਗਾ? ਭਾਈ ਕੱਟੂ ਕਹਿੰਦਾ ਜੋ ਮਹਾਰਾਜ ਤੋਂ ਲੈਣਾ ਮੇਰੇ ਤੋਂ ਲੈ ਲੈ, ਮੈਂ ਦੇ ਦਿੰਦਾ ਤੈਨੂੰ। ਸਾਧ ਸੰਗਤ ਜੀ, ਇਹ ਸੱਚ ਹੈ। ਦੱਦਾ ਆਖੇ ਦੂਰ ਬੜੀ ਮੰਜ਼ਿਲ ਫਕੀਰਾਂ ਵਾਲੀ, ਲੋਕਾਂ ਨੂੰ ਕੀ ਪਤਾ ਫਕਰ ਕਿੱਥੇ ਨੇ ਬੈਰਾਜ ਦੇ। ਸੁੰਨ ਜੋ ਸਮਾਧ ਲੱਗੀ ਵਿੱਚ ਪਰਮਾਤਮਾ ਦੇ, ਉਹ ਦੁਨੀਆ ਕੀ ਜਾਣੇ ਸਾਧੂ ਸੁੱਤੇ ਨੇ ਕਿ ਜਾਗਦੇ। ਕਹਿੰਦਾ ਥੋੜੀ ਜਿਹੀ ਸ਼ਹਿਦ ਦੇ ਦੇ। ਕਹਿੰਦਾ ਤੂੰ ਤਾਂ ਆਪ ਮੰਗਦਾ ਫਿਰਦਾ, ਤੂੰ ਮੈਨੂੰ ਕੀ ਦੇ ਦੇਗਾ? ਉਹਨੇ ਕੱਪੜੇ ਵੇਖੇ, ਸਾਦਾ ਲਿਬਾਸ ਵੇਖਿਆ, ਫਟੇ ਪੁਰਾਣੇ ਸਿਰ ਤੇ ਆ ਪਰਨਾ ਵੇਖਿਆ। ਹਾਲਾਤ ਤਾਂ ਸਾਡੇ ਵੀ ਇਹੀ ਨੇ ਨਾ। ਜਦੋਂ ਕੋਈ ਸਾਡੇ ਪਿੰਡ 'ਚ ਆਵੇ, ਜਦੋਂ ਕੋਈ ਪ੍ਰੋਗਰਾਮ ਤੇ ਆਵੇ, ਜਾਂ ਕਦੇ ਸਾਡੇ ਘਰ ਕੋਈ ਆਵੇ, ਜਾਂ ਕਿਤੇ ਇਲਾਕੇ 'ਚ ਕੋਈ ਮਹਾਂਪੁਰਸ਼ ਆਉਣ, ਆਪਾਂ ਅੱਜ ਕੱਲ ਆਪਾਂ ਨਾਮ ਦੇ ਵਪਾਰੀ ਥੋੜੀ ਆ, ਕਿਉਂਕਿ ਨਾਮ ਸਾਡੇ ਕੋਲ ਹੈ ਹੀ ਨਹੀਂ। ਅਸੀਂ ਬੰਦਗੀ ਦੇ ਵਪਾਰੀ ਥੋੜੀ ਆ, ਬੰਦਗੀ ਸਾਡੇ ਕੋਲ ਹੈ ਹੀ ਨਹੀਂ। ਬੰਦਗੀ ਵਾਲਿਆਂ ਨੂੰ ਬੰਦਗੀ ਵਾਲੇ ਹੀ ਪਛਾਣ ਸਕਦੇ ਨੇ, ਪਰ ਸਾਡੇ ਵਰਗੇ ਲੋਕ ਕੀ ਕਹਿੰਦੇ ਨੇ, ਬਾਬਾ ਆਇਆ, ਅੱਛਾ ਗੱਡੀ ਕਿਹੜੀ, ਕਿਹੜੀ ਗੱਡੀ ਤੇ ਆਇਆ, ਕੱਪੜੇ ਕਿਹੜੇ ਰੰਗ ਦੇ ਪਾਏ, ਚੋਲਾ ਮਹਿੰਗਾ ਪਾਇਆ ਹੋਇਆ, ਅਸੀਂ ਤਾਂ ਕੱਪੜਿਆਂ ਦੇ ਯਾਰ ਆਏ। ਸਾਧ ਸੰਗਤ ਜੀ, ਨਾ ਜਾਣੇ ਕਿਸ ਭੇਸ ਮੇਂ ਆਕਰ ਮਿਲ ਜਾਏ ਭਗਵਾਨ ਰੇ। ਤੂੰ ਆਪਣੀ ਮਸਤੀ ਬਣਾ, ਆਪਣੀ ਅੱਖ ਬਣਾ, ਤੂੰ ਆਪਣੇ ਨੇਤਰ ਬਣਾ। ਉਹ ਭਾਈ ਕੱਟੂ ਕਹਿੰਦਾ ਥੋੜਾ ਥੋੜਾ ਜਿਹਾ ਸ਼ਹਿਦ ਦੇ ਦੇ। ਕਹਿੰਦਾ ਨਾ ਨਾ, ਤੂੰ ਮੈਨੂੰ ਕੀ ਦੇਂਗਾ? ਲੋਕੀ ਵੇਖ ਕੇ ਆਤ ਮੁੱਲ ਪਾਉਂਦੇ ਨੇ ਪਖੰਡੀਆਂ ਦਾ ਜੀ, ਉਹ ਵਿਰਲੇ ਸਰੋਤੇ ਹੁੰਦੇ ਫਕਰਾਂ ਦੇ ਰਾਜ ਦੇ। ਤੂੰ ਮੈਨੂੰ ਕੀ ਦੇਂਗਾ? ਉਹ ਕਹਿੰਦਾ ਥੋੜਾ ਜਿਹਾ ਸ਼ਹਿਦ ਦੇ ਦੇ। ਤਰਲੇ ਲਈ ਗਿਆ। ਕਹਿੰਦਾ ਜਾਓ ਕਮਲਿਆ, ਪਹਿਲਾਂ ਮਹਾਰਾਜ ਭੋਗ ਲਾਉਣਗੇ ਫੇਰ। ਹੁਣ ਉਹ ਸੀ ਤਗੜਾ ਫਕੀਰ ਜਿਹੜਾ ਵਿਚਾਲੇ ਬੈਠਾ ਸੀ। ਸਾਧ ਸੰਗਤ ਕਹਿੰਦੇ ਭਾਈ ਕੱਟੂ ਕਹਿੰਦਾ ਨਹੀਂ ਦੇਣੀ ਸ਼ਹਿਦ? ਕਹਿੰਦਾ ਨਾ। ਕਹਿੰਦਾ ਜਾ ਫਿਰ ਲੈ ਜਾ, ਮਹਾਰਾਜ ਨੂੰ ਖਵਾ ਲੈ ਜਾ ਕੇ। ਜੇ ਮੈਨੂੰ ਨਹੀਂ ਨਾ ਦਿੱਤੀ, ਖਾਣ ਜੋਗੀ ਮਹਾਰਾਜ ਦੇ ਵੀ ਨਹੀਂ ਰਹਿਣੀ ਹੈ, ਚਲਿਆ ਜਾ। ਕਹਿੰਦਾ ਐਵੇਂ ਨਹੀਂ ਮਾਰੀ ਦੀਆਂ, ਕੀ ਹੋ ਜਾਏਗਾ? ਕਹਿੰਦਾ ਲੈ ਜਾ। ਗੁਰਸਿੱਖ ਗਿਆ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਐ ਸਿੰਘਾਸਣ ਤੇ ਬੈਠੇ। ਮਹਾਰਾਜ ਸਿੰਘਾਸਣ ਤੇ ਬੈਠੇ, ਲੋਕੀ ਮੱਥਾ ਟੇਕਦੇ, ਕੋਈ ਫੁੱਲ ਭੇਟਾ ਕਰਦਾ ਹੈ, ਕੋਈ ਮਾਇਆ ਭੇਟਾ ਕਰਦਾ ਹੈ, ਕੋਈ ਗੁਰੂ ਸਾਹਿਬ ਨੂੰ ਬਸਤਰ ਭੇਟਾ ਕਰਦਾ ਹੈ। ਜਦੋਂ ਗੁਰਸਿੱਖ ਦੀ ਵਾਰੀ ਆਈ, ਮਹਾਰਾਜ ਨੇ ਦੂਰੋਂ ਵੇਖ ਲਿਆ, ਭਾਈ ਸਿੱਖਾ, ਮੱਥਾ ਟੇਕਿਆ, ਖੁਸ਼ ਹੋ ਗਿਆ। ਮੈਨੂੰ ਮਹਾਰਾਜ ਨੇ ਪੁੱਛਿਆ, ਕਹਿੰਦੇ ਕੀ ਲਿਆਇਆ? ਹੱਥ ਵਿੱਚ ਡੱਬਾ ਫੜਿਆ, ਕੀ ਲੈ ਕੇ ਆਇਆ? ਕਹਿੰਦਾ ਮਹਾਰਾਜ ਜੀ ਤੁਹਾਡੇ ਛਕਣ ਵਾਸਤੇ, ਰਸਨਾ ਲਾਇਕ ਹੋਣ ਵਾਸਤੇ, ਤੁਹਾਡੇ ਵਾਸਤੇ ਤਾਜ਼ਾ ਚੋ ਕੇ ਸ਼ਹਿਦ ਲੈ ਕੇ ਆਇਆ। ਕਹਿੰਦੇ ਅੱਛਾ, ਵਾਹ ਬਈ ਵਾਹ, ਲਿਆ ਬਈ ਛਕੀਏ। ਮਹਾਰਾਜ ਕਹਿੰਦੇ ਲਿਆ। ਆਪੇ ਮਹਾਰਾਜ ਨੇ ਡੱਬਾ ਫੜ ਲਿਆ, ਆਪੇ ਗੁਰੂ ਸਾਹਿਬ ਕਹਿੰਦੇ ਛਕ ਲਈਏ ਮਹਾਰਾਜ, ਤੁਹਾਡੇ ਛਕਣ ਵਾਸਤੇ ਹੀ ਹੈ। ਜਦੋਂ ਗਰੀਬ ਨਵਾਜ ਮੀਰੀ ਪੀਰੀ ਦੇ ਮਾਲਕ ਨੇ ਉਹ ਢੱਕਣ ਖੋਲਿਆ, ਸ਼ਹਿਦ ਛਕਣ ਲੱਗੇ, ਸੰਗਤ ਵੇਖਦੀ, ਸਿੱਖ ਵੇਖਦੇ, ਮਹਾਰਾਜ ਢੱਕਣ ਖੋਲਦੇ ਨੇ ਤੇ ਕੀ ਵੇਖਿਆ? ਸ਼ਹਿਦ ਨਹੀਂ, ਸ਼ਹਿਦ ਵਿੱਚ ਕੀੜੇ ਚੱਲਦੇ ਨੇ। ਬੋਲੋ ਸ਼੍ਰੀ, ਫਿਰ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਸ਼ਹਿਦ ਵਿੱਚ ਕੀੜੇ ਚੱਲਦੇ ਨੇ। ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਹਿੰਦੇ ਆ ਕੀ ਕੀੜਿਆਂ ਵਾਲੀ ਸ਼ਹਿਦ ਮੇਰੇ ਵਾਸਤੇ? ਇੱਕਦਮ ਡਰ ਗਿਆ, ਲੱਤਾਂ ਕੰਬਦੀਆਂ, ਹੱਥ ਕੰਬਦੇ ਨੇ। ਮਹਾਰਾਜ ਦੀ ਸ਼ਹਿਦ ਵਿੱਚ ਕੀੜੇ, ਇਹ ਕਿਵੇਂ?
ਮਹਾਰਾਜ ਆਖਣ ਲੱਗੇ, ਸਿੱਖਾ, ਉਹ ਤੂੰ ਕਹਿੰਦਾ ਤਾਜ਼ਾ ਚੋ ਕੇ ਸ਼ਹਿਦ ਲਿਆਂਦਾ ਹੈ, ਉਹ ਗੱਲ ਸੁਣ, ਆ ਕੀੜਿਆਂ ਵਾਲੀ ਸ਼ਹਿਦ ਮੇਰੇ ਵਾਸਤੇ? ਕਹਿੰਦਾ ਮਹਾਰਾਜ ਜੀ, ਐਡੀ ਸੁੱਚਮਤਾ ਨਾਲ ਮੈਂ ਸ਼ਹਿਦ ਲਿਆਂਦੀ, ਚੋਈ, ਸੁੱਚੇ ਭਾਂਡੇ 'ਚ ਪਾਈ। ਮਹਾਰਾਜ, ਅਜੇ ਤਾਂ ਸ਼ਹਿਦ ਚੋਏ ਨੂੰ ਵੀ ਬਾਹਲਾ ਲੰਬਾ ਸਮਾਂ ਨਹੀਂ ਹੋਇਆ, ਤੁਹਾਡੇ ਚਰਨਾਂ 'ਚ ਲੈ ਕੇ ਆਇਆ। ਮੈਂ ਆਪ ਹੈਰਾਨ ਆ ਵੀ ਇਹਦੇ 'ਚ ਕਿਰਮ ਕਿਵੇਂ ਚੱਲ ਗਏ, ਇਹਦੇ ਕੀੜੇ ਕਿਵੇਂ ਚੱਲ ਗਏ ਇਹਦੇ 'ਚ। ਸੱਚੇ ਪਾਤਸ਼ਾਹ ਪਤਾ ਕੀ ਕਹਿੰਦੇ? ਵੇਖੋ, ਐਂ ਕਰਦੇ ਨੇ ਮਹਾਰਾਜ ਆਪਣੇ ਪਿਆਰਿਆਂ ਨੂੰ ਪਿਆਰ। ਮਹਾਰਾਜ ਕਹਿੰਦੇ, ਗੱਲ ਸੁਣ, ਰਸਤੇ 'ਚ ਮੰਗੀ ਸੀ ਦਿੱਤੀ ਨਹੀਂ, ਹੁਣ ਦੇਣ ਆ ਗਿਆ। ਜਦੋਂ ਇੰਨੀ ਗੱਲ ਕਹੀ, ਤੇਰੇ ਤੋਂ ਰਸਤੇ 'ਚ ਮੰਗੀ ਸੀ, ਉਦੋਂ ਨਹੀਂ ਦਿੱਤੀ, ਹੁਣ ਚੁੱਕੀ ਫਿਰਦਾ ਵੀ ਸ਼ਹਿਦ ਛਕ ਲਓ। ਕਹਿੰਦਾ ਮਹਾਰਾਜ, ਰਸਤੇ 'ਚ ਕਦੋਂ ਮੰਗੀ ਤੁਸੀਂ? ਤੁਸੀਂ ਕਦੋਂ ਮੰਗੀ ਰਸਤੇ 'ਚ? ਕਹਿੰਦੇ ਯਾਦ ਕਰ, ਚੇਤੇ ਕਰ ਬਾਈ। ਕਹਿੰਦਾ ਮੇਰੇ ਤੋਂ ਤਾਂ ਨਹੀਂ ਮੰਗੀ ਤੁਸੀਂ ਸ਼ਹਿਦ? ਕਹਿੰਦੇ ਯਾਦ ਕਰ। ਜਦੋਂ ਚੇਤੇ ਕਰਦਾ ਹੈ, ਕਹਿੰਦਾ ਮਹਾਰਾਜ, ਤੁਸੀਂ ਥੋੜੀ ਮੰਗੀ ਸੀ। ਮਹਾਰਾਜ, ਮੈਨੂੰ ਯਾਦ ਆ ਗਿਆ, ਉਹ ਸ਼ਹਿਦ ਤੁਸੀਂ ਥੋੜਾ ਮੰਗੀ ਸੀ, ਉਹ ਤਾਂ ਤੁਹਾਡਾ ਕਮਲਾ ਜਿਹਾ ਸਿੱਖ ਸੀ ਕੱਟੂ। ਜਦੋਂ ਇੰਨੀ ਗੱਲ ਕਹੀ, ਉਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਆਖਣ ਲੱਗੇ, ਕਹਿੰਦੇ ਗੱਲ ਸੁਣ, ਤੇਰੇ ਤੋਂ ਮੰਗੀ ਸੀ ਸ਼ਹਿਦ? ਕਹਿੰਦਾ ਤੁਸੀਂ ਥੋੜੀ ਮੰਗੀ, ਉਹ ਤਾਂ ਕਮਲਾ ਸਿੱਖ ਸੀ ਕੱਟੂ। ਜਦੋਂ ਕਮਲਾ ਕਿਹਾ, ਮਹਾਰਾਜ ਆਖਣ ਲੱਗੇ, ਕਹਿੰਦੇ ਗੱਲ ਸੁਣ, ਤੂੰ ਮੇਰੇ ਸਿੱਖ ਨੂੰ ਕਮਲਾ ਕਹਿੰਦਾ? ਮੈਨੂੰ ਪਿਆਰ ਕਰਨ ਵਾਲੇ ਨੂੰ ਕਮਲਾ ਕਹਿੰਦਾ? ਉਹਦੇ ਬਸਤਰ ਸਾਦੇ, ਉਹਦਾ ਸਾਫਾ ਬੰਨ੍ਹਿਆ ਸਾਦਾ, ਉਹ ਬੈਠਾ ਰਸਤੇ 'ਚ, ਤੂੰ ਉਹਨੂੰ ਕੀ ਸਮਝ ਲਿਆ ਵੀ ਕਮਲਾ ਹੈ? ਕਹਿੰਦਾ ਮਹਾਰਾਜ, ਉਹਦੀ ਕਿਹੜੀ ਗੱਲ ਹੈ, ਐਵੇਂ ਬਹਿਸੀ ਗਿਆ ਮੇਰੇ ਨਾਲ, ਮੈਨੂੰ ਦੇ ਸ਼ਹਿਦ, ਮੈਨੂੰ ਦੇ ਸ਼ਹਿਦ। ਮਹਾਰਾਜ, ਉਹ ਤਾਂ ਕਮਲਾ ਜਿਹਾ ਸਿੱਖ ਏ ਤੁਹਾਡਾ। ਜਦੋਂ ਇੰਨੀ ਗੱਲ ਕਹੀ, ਮੀਰੀ ਪੀਰੀ ਦੇ ਮਾਲਕ ਨੇ ਫਿਰ ਗੱਜ ਕੇ ਆਖਿਆ, ਕਹਿੰਦੇ ਗੁਰਸਿੱਖਾ, ਮੇਰੇ ਸਿੱਖ ਨੂੰ ਕਮਲਾ ਕਹਿੰਦਾ ਹੈ, ਤੂੰ ਹੈ ਕੌਣ? ਤੈਨੂੰ ਇੱਕ ਗੱਲ ਦਾ ਪਤਾ ਹੈ? ਕੀ ਮਹਾਰਾਜ? ਮੇਰੇ ਪਿਆਰੇ ਨੂੰ ਕਮਲਾ ਨਾ ਜਾਣੀਂ। ਤੂੰ ਕਮਲਾ ਸਮਝਣਾ ਹੈ ਉਹਨੂੰ, ਉਹਦੀ ਰਸਨਾ ਤੇ ਰੱਬ ਵਸਦਾ। ਮੇਰੇ ਪਿਆਰੇ ਨੂੰ ਕਮਲਾ ਨਾ ਜਾਣੀਂ, ਉਹ ਰਸਨਾ ਤੇ ਰੱਬ ਵਸਦਾ।
ਪਿਆਰੇ ਨੂੰ ਕਮਲਾ ਨਾ ਜਾਣੀਂ, ਰਸਨਾ ਤੇ ਰੱਬ ਵਸਦਾ। ਮੇਰੇ ਪਿਆਰੇ ਨੂੰ ਕਮਲਾ ਨਾ ਜਾਣੀਂ, ਰਸਨਾ ਤੇ ਰੱਬ ਵਸਦਾ।
ਮੇਰੇ ਪਿਆਰੇ ਨੂੰ ਕਮਲਾ ਨਾ, ਉਹ ਰਸਨਾ ਤੇ
ਰੱਬ ਵਸਦਾ, ਮੇਰੇ ਪਿਆਰੇ ਨੂੰ ਕਮਲਾ ਨਾ ਜਾਣੀ।
ਹਾਂ,
ਰਸਨਾ ਤੇ ਰੱਬ ਵਸਦਾ।
ਉਹ ਪਿਆਰੇ ਜੀ ਵਾਹ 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 ਵਾਹ, ਰਸਨਾ ਤੇ ਰੱਬ ਵਸਦਾ ਮੇਰੇ ਪਿਆਰੇ, ਰਸਨਾ ਤੇ ਰੱਬ ਵਸਦਾ।
ਰਸਨਾ ਤੇ ਰੱਬ ਵਸਦਾ।
ਓ ਪਿਆਰੇ ਜੀ,
ਰਸਨਾ ਤੇ ਰੱਬ ਵਸਦਾ।
ਪਿਆਰੇ ਜੀ,
ਰਸਨਾ ਤੇ ਰੱਬ ਵਸਦਾ, ਮੇਰੇ ਪਿਆਰੇ, ਰਸਨਾ ਤੇ ਰੱਬ ਵਸਦਾ।
ਮੇਰੇ ਪਿਆਰੇ ਨੂੰ ਕਮਲਾ ਨਾ ਜਾਣੀ ਵੀ,
ਰਸਨਾ ਤੇ ਰੱਬ ਵਸਦਾ।
ਓ ਮੇਰੇ ਪਿਆਰੇ ਨੂੰ ਕਮਲਾ, ਮੇਰੇ ਪਿਆਰੇ ਨੂੰ ਕਮਲਾ ਨਾ ਜਾਣੀ, ਮੇਰੇ ਪਿਆਰੇ ਨੂੰ ਕਮਲਾ ਨਾ ਜਾਣੀ। ਜਿਹਨੂੰ ਤੂੰ ਕਮਲਾ ਦੱਸਦਾ ਹੈ, ਉਹ ਕਮਲਾ ਨਹੀਂ, ਉਹਦੀ ਰਸਨਾ ਤੇ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਵਾਸਾ ਹੈ। ਮੇਰਾ ਸਿੱਖ ਹੈ। ਮਹਾਰਾਜ ਹੁਣ ਕੀ ਬਣੇਗਾ? ਤੂੰ ਉਹਨੂੰ ਕਮਲਾ ਦੱਸੀ ਜਾਂਦਾ, ਸਾਰੀ ਜ਼ਿੰਦਗੀ ਲੇਖੇ ਲਾਤੀ ਉਹਨੇ। ਮਹਾਰਾਜ ਹੁਣ ਕੀ ਕਰਾਂ? ਕਹਿੰਦੇ ਮੈਨੂੰ ਪ੍ਰਵਾਨ ਕਰਾਉਣੀ ਸ਼ਾਇਦ? ਕਹਿੰਦੇ ਹਾਂ ਮਹਾਰਾਜ। ਜਾਂ ਫਿਰ ਚਲਿਆ ਜਾ। ਮਹਾਰਾਜ ਮੈਂ ਚਲਿਆ ਤਾਂ ਜਾਨਾ, ਸ਼ਹਿਦ ਲੈ ਜਾਨਾ, ਪਰ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ। ਠੀਕ ਹੈ, ਗੁਰਸਿੱਖ ਰਸਤੇ 'ਚ ਬੈਠਾ ਵਿਚਾਲੇ, ਤੁਹਾਡੇ ਤੋਂ ਵੀ ਵੱਡਾ ਹੋ ਗਿਆ, ਕੀੜੇ ਕਿਵੇਂ ਚੱਲ ਗਏ ਸ਼ਹਿਦ 'ਚ? ਸਾਧ ਸੰਗਤ ਜੀ, ਕਈ ਵਾਰ ਨਾ ਜਿਹੜੇ ਸਾਡੇ ਵਰਗੇ ਲੋਕ ਨੇ, ਉਹ ਬੰਦਗੀ ਕਰਨ ਵਾਲੇ ਸਤਪੁਰਸ਼ ਮਹਾਪੁਰਸ਼ਾਂ ਨੂੰ ਵੀ ਆਪਣੇ ਵਰਗਾ ਸਮਝ ਲੈਂਦੇ ਨੇ, ਆਪਣੇ ਆਪ ਨਾਲ ਤੁਲਨਾ ਕਰ ਲੈਂਦੇ ਨੇ। ਸਾਡੇ ਪਿੱਛੇ ਤਾਂ ਸਾਡੇ ਜਵਾਕ ਨਹੀਂ ਚੱਲਦੇ, ਸਾਡੇ ਪਿੱਛੇ ਤਾਂ ਸਾਡੇ ਘਰ ਦੇ ਗੱਲ ਨਹੀਂ ਮੰਨਦੇ ਸਾਡੀ। ਆ ਤੁਸੀਂ ਇੱਥੇ ਕਿੰਨੇ ਜਣੇ ਮਹਾਪੁਰਸ਼ਾਂ ਦੇ ਪਿਆਰ ਵਿੱਚ ਬੈਠੇ ਹੋ? ਧੰਨ ਬਾਬਾ ਇੰਦਰ ਸਿੰਘ ਜੀ, ਉਹਨਾਂ ਦੇ ਪਿਆਰ ਵਿੱਚ, ਉਹਨਾਂ ਦੇ ਵਿਰਾਗ ਵਿੱਚ ਕਿਵੇਂ ਜੁੜ ਕੇ ਬੈਠੇ ਹੋ? ਸਾਧ ਸੰਗਤ ਕਹਿੰਦਾ ਮਹਾਰਾਜ ਕਿਰਮ ਕਿਵੇਂ ਚੱਲ ਗਏ? ਕਹਿੰਦੇ ਕੀ ਪਤਾ ਕਿਹੜੀ ਮੌਜ ਵਿੱਚ ਆ ਕੇ ਬੋਲਿਆ ਉਹਨੇ। ਮਹਾਰਾਜ ਤੁਹਾਡੇ ਤੋਂ ਉੱਤੇ ਵੀ ਇਹਨਾਂ ਦੀ ਮੌਜ ਹੈ।
ਮੇਰੀ ਬਾਂਧੀ ਭਗਤ ਛਡਾਵੇ, ਬਾਂਧੀ ਭਗਤ ਨਾ ਛੁਟੈ। ਜੋ ਮੈਂ ਬੋਲ ਦਿਆਂ, ਇਹ ਐ ਹੱਥ ਲਾ ਕੇ ਰੋਕ ਲੈਂਦੇ ਨੇ ਵੀ ਇਹ ਨਹੀਂ ਹੋਣਾ ਚਾਹੀਦਾ। ਜੋ ਇਹ ਬੋਲ ਦੇਣ, ਇਹਨੇ ਮੇਰੇ 'ਚ ਕੋਈ ਸਮਰੱਥਾ ਨਹੀਂ ਵੀ ਮੈਂ ਕਹਾਂ ਵੀ ਇਹਨਾਂ ਦਾ ਟਾਲ ਦਵਾਂ। ਤੂੰ ਉੱਥੇ ਨਿਰਾਦਰ ਕਰੀ ਗਿਆ, ਮੇਰੇ ਦਿਲ ਤੇ ਲੱਗੀ ਗਈਆਂ। ਤੂੰ ਉੱਥੇ ਗੱਲਾਂ ਬੋਲੀ ਗਿਆ, ਮੇਰੇ ਦਿਲ ਤੇ ਲੱਗੀ ਗਈਆਂ। ਅੱਛਾ ਮਹਾਰਾਜ, ਇੰਨਾ ਪਿਆਰ ਕਰਦੇ ਹੋ? ਹੋਰ ਕੀ। ਸਾਧ ਸੰਗਤ, ਮਹਾਰਾਜ ਕਹਿੰਦੇ ਸੀ, ਮੈਂ ਤਾਂ ਵਸ ਹਾਂ ਭਗਤਾਂ ਦੇ, ਇਹਨਾਂ ਦਾ ਕਿਹਾ ਕਦੇ ਨਾ ਮੋੜਾਂ। ਮੈਂ ਤਾਂ ਵਸ ਹਾਂ ਭਗਤਾਂ ਦੇ, ਇਹਨਾਂ ਦਾ ਕਿਹਾ ਕਦੇ ਨਾ ਮੋੜਾਂ।
ਮੈਂ ਭਗਤਾਂ ਦੇ, ਇਹਨਾਂ ਦਾ ਕਿਹਾ ਕਦੇ ਨਾ ਮੋੜਾਂ। ਓ ਭਗਤਾਂ ਦੇ, ਇਹਨਾਂ ਦਾ ਕਿਹਾ ਕਦੇ ਨਾ ਮੋੜਾਂ।
ਓ ਮੈਂ ਤਾਂ ਵਸ ਹਾਂ ਭਗਤਾਂ ਦੇ। ਵਾਹ, ਵਾਹ, ਵਾਹ। ਮੈਂ ਨਹੀਂ ਇਹਨਾਂ ਦਾ ਕਿਹਾ ਬੋਲ ਸਕਦਾ। ਮਹਾਰਾਜ ਸੱਚੇ ਪਾਤਸ਼ਾਹ, ਹੁਣ ਕੀ ਕਰਾਂ? ਕਹਿੰਦੇ ਵਾਪਸ ਲੈ ਜਾ, ਪਹਿਲਾਂ ਉਹਨੂੰ ਛਕਾ ਜਾ ਕੇ। ਪ੍ਰਵਾਨ ਹੋ ਜਾਏਗੀ? ਕਹਿੰਦੇ ਹੋ ਜਾਏਗੀ, ਜਾ ਚਲਿਆ ਜਾ। ਸੁਣਿਓ, ਮਹਾਰਾਜ ਨੇ ਡੱਬਾ ਖੋਲ੍ਹਿਆ ਸੀ, ਕੀੜੇ ਚੱਲਦੇ ਸੀ, ਵਾਪਸ ਲੈ ਗਿਆ। ਭਾਈ ਕੱਟੂ ਨੂੰ ਜਾ ਕੇ ਕਹਿੰਦਾ ਹੈ, ਕਹਿੰਦਾ ਮਹਾਰਾਜ ਜੀ ਗਲਤੀ ਹੋ ਗਈ, ਭੁੱਲ ਹੋ ਗਈ, ਆ ਤੁਸੀਂ ਭੋਗ ਲਾਓ। ਭਾਈ ਕੱਟੂ ਜੀ ਕਹਿੰਦੇ ਗੱਲ ਸੁਣ, ਪਹਿਲਾਂ ਮੰਗੀ ਸੀ ਦਿੱਤੀ ਨਹੀਂ, ਹੁਣ ਦੇਣ ਆ ਗਿਆ। ਉਦੋਂ ਮੈਂ ਤੇਰੇ ਤਰਲੇ ਲਏ ਸੀ, ਜਾ ਚਲਿਆ ਜਾ, ਮੈਨੂੰ ਨਹੀਂ ਲੋੜ ਤੇਰੀ ਸ਼ਹਿਦ ਦੀ। ਕਿੱਥੇ ਛਕਦੇ ਨੇ? ਫੇਰ ਕਹਿੰਦਾ ਗੁਰਸਿੱਖੋ, ਮਹਾਰਾਜ ਗਲਤੀ ਭੁੱਲ ਹੋ ਗਈ, ਮੈਨੂੰ ਤੁਹਾਡਾ ਪਛਾਣਿਆ ਹੀ ਨਹੀਂ ਗਿਆ। ਮੇਰੇ ਨੇਤਰਾਂ ਨੇ, ਮੇਰੀਆਂ ਅੱਖਾਂ ਨੇ ਤੁਹਾਨੂੰ ਪਛਾਣਿਆ ਨਹੀਂ। ਕਹਿੰਦੇ ਨਾ ਨਾ, ਮੈਨੂੰ ਨਹੀਂ ਲੋੜ, ਜਾ ਚਲਿਆ ਜਾ, ਲੈ ਜਾ। ਫੇਰ ਉਹ ਗੁਰਸਿੱਖ ਕਹਿੰਦਾ ਹੈ, ਕਹਿੰਦਾ ਗੱਲ ਸੁਣੋ ਜੀ, ਮੈਂ ਨਹੀਂ ਆਇਆ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਭੇਜਿਆ, ਕਹਿੰਦੇ ਪਹਿਲਾਂ ਕੱਟੂ ਨੂੰ ਛਕਾ ਜਾ। ਜਦੋਂ ਇੰਨੀ ਗੱਲ ਸੁਣੀ, ਕਹਿੰਦੇ ਤੈਨੂੰ ਮਹਾਰਾਜ ਨੇ ਭੇਜਿਆ? ਹਾਂ। ਕਹਿੰਦੇ ਹਾਂਜੀ। ਮਹਾਰਾਜ ਨੇ ਕਿਹਾ ਵੀ ਉਹਨੂੰ ਸ਼ਹਿਦ ਛਕਾ? ਕਹਿੰਦੇ ਹਾਂ। ਸਾਧ ਸੰਗਤ ਜੀ, ਖੁਸ਼ੀ ਦੀ ਹੱਦ ਨਾ ਰਹੀ। ਉਹ ਮੇਰੇ ਮੀਰੀ ਪੀਰੀ ਦੇ ਮਾਲਕ ਨੇ ਭੇਜਿਆ, ਲਿਆ ਫੜਾ ਡੱਬਾ, ਤੇਰੇ ਨਾਲ ਕੋਈ ਨਾਰਾਜ਼ਗੀ ਨਹੀਂ। ਤੇਰੇ ਨਾਲ ਕਾਹਦੀਆਂ ਨਾਰਾਜ਼ਗੀਆਂ? ਉਸੇ ਵੇਲੇ ਡੱਬਾ ਫੜ ਲਿਆ। ਕਹਿੰਦੇ ਲਿਆ, ਸ਼ਹਿਦ ਛਕਣੀ? ਕਹਿੰਦੇ ਹਾਂ। ਲਾਓ ਜੀ ਭੋਗ। ਕਹਿੰਦੇ ਲਾਉਂਦੇ ਆ। ਜਦੋਂ ਡੱਬਾ ਖੋਲ੍ਹਿਆ, ਐਂ ਲੱਗਦਾ ਜਿਵੇਂ ਤਾਜ਼ਾ ਚੋ ਕੇ ਸ਼ਹਿਦ ਪਾਇਆ ਹੋਵੇ, ਕੋਈ ਕੀੜਾ ਨਹੀਂ, ਕੋਈ ਕਿਰਮ ਨਹੀਂ। ਸਾਧ ਸੰਗਤ ਜੀ, ਗੁਰਸਿੱਖ ਐ ਹੱਥ ਜੋੜ ਕੇ ਬਹਿ ਗਿਆ। ਕਹਿੰਦਾ ਮਹਾਰਾਜ ਜਦੋਂ ਤੁਹਾਡੀ ਨਾਰਾਜ਼ਗੀ ਹੋ ਗਈ ਸ਼ਾਇਦ ਤੇ ਉੱਥੇ ਕੀੜੇ ਚੱਲ ਪਏ ਸੀ। ਕਹਿੰਦੇ ਮੇਰਾ ਹਿਰਦਾ ਦਿਖਾਇਆ ਤੂੰ? ਭਾਈ ਕੱਟੂ ਜੀ ਕਹਿੰਦੇ ਮੇਰਾ ਹਿਰਦਾ ਦਿਖਾਇਆ, ਮੇਰਾ ਨਹੀਂ, ਇਹ ਹਿਰਦਾ ਹੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ, ਮੈਂ ਥੋੜੀ ਰਹਿਣਾ ਇਹਦੇ 'ਚ।